ਰਮਦਾਸ ਇਲਾਕਾ ਪੂਰਾ ਪਾਣੀ ਨਾਲ ਭਰ ਚੁੱਕਾ ਹੈ। ਖਾਸ ਕਰਕੇ ਅਜਨਾਲੇ ਦੇ ਸਰਹੱਦੀ ਏਰੀਆ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਸਾਂਸਦ ਗੁਰਜੀਤ ਸਿੰਘ ਔਜਲਾ ਪਹੁੰਚੇ ਨੇ ਤਾਂ ਗੱਲਬਾਤ ਕਰਾਂਗੇ। ਐਮਪੀ ਸਾਹਿਬ, ਕੀ ਇਸ ਵੇਲੇ ਸਥਿਤੀ ਹੈ ਜੀ ਇਸ ਵੇਲੇ?
ਬਹੁਤ ਭਿਅੰਕਰ ਸਥਿਤੀ ਹੈ ਇਸ ਵੇਲੇ। ਦੇਖੋਗੇ ਇੱਥੇ ਕਦੀ ਅਠਾਸੀ ਤੋਂ ਬਾਅਦ ਪਾਣੀ ਇੱਥੇ ਹੋਣਾ ਹੈ ਅਠਾਸੀ ਤੋਂ ਬਾਅਦ ਅੰਦਾਜ਼ਾ ਲਾ ਲਓ ਵੀ ਕਿੰਨਾ ਚਿਰ ਹੋ ਗਿਆ, ਸੈਂਤੀ ਸਾਲ ਦੇ ਕਰੀਬ ਹੈ।
ਜੀ,
ਔਰ ਆਹ ਪਾਣੀ ਜਿੱਥੇ ਆਪਾਂ ਖੜੇ ਆ, ਦਰਿਆ ਵੇਖੋ ਪੂਰਾ ਮਿੱਟੀ ਪਾਣੀ ਆ, ਰਾਵੀ ਦਾ ਪਾਣੀ ਜਿਹੜਾ ਮਿੱਟੀ ਦਾ ਨਾਲ ਰਲ ਕੇ ਆ ਰਿਹਾ ਔਰ ਇਹ ਪੂਰਾ ਭਰ ਗਿਆ ਹੁਣ ਤੇ ਰਮਦਾਸ ਇਹ ਰੋ- ਜਿਹੜਾ ਰੋਡ ਆ ਰਮਦਾਸ ਤੋਂ ਅੰਮ੍ਰਿਤਸਰ ਨੂੰ, ਉਹ ਵੀ ਸਾਰਾ ਭਰ ਗਿਆ ਔਰ ਗੱਗੋਮਾਹਲ ਵਾਲੀ ਸਾਈਡ ਦੇ ਉੱਧਰ ਵੀ ਸਾਰਾ ਭਰਿਆ। ਔਰ ਜਿਹੜੇ ਅਸੀਂ ਅ, ਧੁੱਸੀ ਤੋਂ ਹੋ ਕੇ ਆਏ ਹਾਂ, ਧੁੱਸੀ ਵੀ ਟੁੱਟ ਗਈ ਬਹੁਤ ਜਗ੍ਹਾ ਤੋਂ। ਬਹੁਤ ਭਿਅੰਕਰ ਮੰਜ਼ਰ ਹੈ ਇਸ ਵੇਲੇ ਔਰ ਲੋਕ ਫਸ ਗਏ ਨੇ ਬੜੀ ਬੁਰੀ ਤਰ੍ਹਾਂ। ਕਰੀਬ ਤਿੰਨ ਸੌ ਸੱਠ BSF ਦੇ ਜਵਾਨ ਫਸੇ ਨੇ।
ਹਾਂਜੀ,
ਤਿੰਨ ਸੌ ਸੱਠ BSF ਦੇ ਜਵਾਨ ਜਿਹੜੇ ਬਿਲਕੁਲ ਰਾਵੀ ਦੇ ਉੱਤੇ ਨੇ। ਚਾਰ ਚੁਫੇਰੇ ਦਰਿਆ ਦਾ ਪਾਣੀ ਪੈ ਗਿਆ ਵਾ, ਉਹ ਨਾ ਕਿਸੇ ਬੰਨੇ ਸਰਕਾਰ ਕੱਢ ਰਹੀ ਤੇ ਨਾ ਕਿਸੇ ਬੰਨੇ ਨਿਕਲ ਰਹੇ ਨੇ।
ਤੇ ਉਹਨਾਂ ਨੂੰ ਕੱਢਣ ਵਾਸਤੇ ਕੀ ਕੀਤਾ ਜਾ?
ਹੁਣ ਸਰਕਾਰ ਦੇਖੋ ਜਿੰਨੇ ਪ੍ਰਬੰਧ ਕੀਤੇ, ਅਸੀਂ ਇਹ ਨਹੀਂ ਕਿ ਪ੍ਰਬੰਧਾਂ ਦੇ ਕਿੰਤੂ ਪਰੰਤੂ ਨਹੀਂ, ਪਰ ਜਿੰਨੇ ਹੋਣੇ ਚਾਹੀਦੇ ਉਹਦੇ ਨਾਲੋਂ ਘੱਟ ਨੇ। ਸਰਕਾਰ ਨੂੰ ਹੋਰ ਤਵੱਜੋ ਦੇਣੀ ਚਾਹੀਦੀ ਹੈ ਕਿਉਂਕਿ ਸਾਰਾ ਇਲਾਕਾ ਪਰਾਂ ਨੂੰ ਡੁੱਬ ਗਿਆ ਔਰ ਪਿੰਡ ਕਰੀਬ ਵੀਹ ਦੇ ਪਿੰਡ ਦੇ ਕਰੀਬ ਬਿਲਕੁਲ ਅੱਠ ਅੱਠ ਫੁੱਟ ਦਸ ਦਸ ਫੁੱਟ ਪਾਣੀ ਚਲੇ ਗਿਆ। ਹਰ ਪਿੰਡ 'ਚ ਮਤਲਬ ਦੋ ਦੋ ਸੌ ਤਿੰਨ ਤਿੰਨ ਸੌ ਬੰਦਾ ਫਸਿਆ, ਮਤਲਬ ਬੱਚੇ ਵੀ ਫਸੇ ਨੇ ਜਾਂ ਜਨਾਨੀਆਂ ਫਸੀਆਂ। ਮੈਂ ਤੁਹਾਨੂੰ ਜੇ ਬ- ਮ- ਇਹਦੀ BSF ਦੇ ਜਵਾਨਾਂ ਦੀ ਸੂਚੀ ਦੇਵਾਂ, ਮੈਂ ਤੇ ਹਰਪ੍ਰਤਾਪ ਅਜਨਾਲਾ ਜੀ ਸਵੇਰ ਦੇ ਲੱਗੇ ਆ। ਸ਼ਾਹਪੁਰ ਤੇ ਜਿਹੜੀ ਬੀਓਪੀ ਸ਼ੇਰਪੁਰ, ਅਸੀਂ ਦੋਵੇਂ ਜਗ੍ਹਾ ਹੋ ਕੇ ਆਏ ਹਾਂ। ਸੱਠ ਜਵਾਨ ਦਰਿਆ ਮਨਸੂਰ ਬੀਓਪੀ ਜਿਹੜੀਆਂ ਅ, ਜਾ ਕੇ ਬਾਰਡਰ ਦੇ ਉੱਤੇ ਇਹਨਾਂ ਨੇ ਪੋਸਟਾਂ ਜਿਹੜੀਆਂ BSF ਦੀਆਂ, ਉਹਨਾਂ ਦੇ ਉੱਤੇ। ਪੰਜਾਹ ਜਵਾਨ ਬੰਦਾਈ ਚੀਮਾ ਪੀਓਪੀ, ਪੱਚੀ ਜਵਾਨ ਕੋਟ ਰਜਾਦਾ ਪੀਓਪੀ, ਚਾਲੀ ਜਵਾਨ ਛੰਨਾ ਪੀਓਪੀ, ਪੰਦਰਾਂ ਜਵਾਨ ਛੱਟਾਂ ਪਟਨ, ਨੌ ਜਵਾਨ ਜਿਹੜੇ ਪਾਣੀ 'ਚ ਬਿਲਕੁਲ ਛੰਨਾ ਪਟਨ ਤੋਂ ਪੀਰ ਬਾਬੇ ਦੀ ਜਗ੍ਹਾ ਦੇ ਬਚਾਉਣ ਗਏ ਗਏ ਨੂੰ ਉੱਥੇ ਆਪ ਫਸ ਗਏ ਨੇ। ਅੱਸੀ ਜਵਾਨ ਪੰਜ ਗਰਾਈਆਂ ਫਸੇ, ਅੱਸੀ ਜਵਾਨ ਬ- ਧਰਮ ਪ੍ਰਕਾਸ਼, ਇਹ ਉਹਨੇ ਵਿਦ ਅਫਸਰ ਫਸੇ ਨੇ।
ਅੱਛਾ, ਮਤਲਬ
ਅੱਛਾ, ਉਹ ਤੋਂ ਇਲਾਵਾ ਸਿਵਲੀਅਨ ਫਸਿਆ ਚਾਰ ਤੋਂ ਪੰਜ ਹਜ਼ਾਰ, ਮੈਂ ਅੰਦਾਜ਼ਾ ਲਾ ਰਿਹਾ, ਜਿਹਦੇ ਚ ਜਿੱਥੋਂ ਬੰਨ ਟੁੱਟੀ ਆ ਉਹਦੇ ਤੁਸੀਂ ਲਾ ਲਓ ਵੀ ਰਮਦਾਸ ਤੋਂ ਜਿਹੜਾ ਬਾਬਾ ਬੁੱਢਾ ਸਾਹਿਬ ਦੀ ਜਗ੍ਹਾ ਆ, ਉਹ ਸਾਰਾ ਚਾਰ ਚੁਫੇਰਾ ਘਿਰ ਗਿਆ ਵਾ। ਘੋਨੇਵਾਲ, ਨਸੋ ਕੇ, ਮਾਸੀਵਾਲਾ, ਸੰਘੋ ਕੇ, ਜੱਟਾ, ਪੰਜਗਰਾਈ, ਕੋਟਜ਼ਾਦਾ, ਗੱਗੜ, ਪਛੀਆ, ਘਮਰਾਏ, ਚੰਡੀਗੜ੍ਹ ਬਾਦੀ, ਮਲਕਪੁਰ, ਬੱਦੀ ਛੀਨਾ, ਅ, ਬੇਦੀ ਛੀਨਾ, ਦਰਿਆ ਮੂਸਾ, ਚਾੜਪੁਰ, ਗਿੱਲਾਂਵਾਲੀ, ਰੂੜੇਵਾਲ, ਮਲਕਪੁਰ, ਦੁੱਜੋਵਾਰ, ਗਲਬ, ਸੂਫੀਆਂ ਵਾਨ, ਥੋਬਾ, ਕੱਲੋਮਾਲ, ਮਤਲਬ ਸੁਧਾਰ, ਮਾਕੋਵਾਲ ਤੱਕ ਸਾਰੇ ਪਾਣੀ ਚਲੇ ਗਏ। ਇਸ ਵੇਲੇ ਦਾ ਵੀ ਰੋਡ ਟੱਪ ਗਿਆ। ਮਤਲਬ ਪੂਰੀ ਹੜ੍ਹ ਦੀ ਸਿਚੁਏਸ਼ਨ ਹੈ। ਇਸ ਵੇਲੇ ਸਰਕਾਰ ਨੂੰ ਐਮਰਜੈਂਸੀ ਘੋਸ਼ਿਤ ਕਰਕੇ ਆਰਮੀ ਵੀ ਬੁਲਾਉਣੀ ਚਾਹੀਦੀ ਆ।
ਜਿੰਨਾ ਪ੍ਰਬੰਧ ਕੀਤਾ ਬਹੁਤ ਥੋੜਾ ਆ। ਪੰਜ ਹਜ਼ਾਰ ਬੰਦਾ ਕੱਢਣਾ ਹੈ, ਨਾਲ BSF ਦੇ ਜਵਾਨ, ਕਿਉਂਕਿ ਉੱਥੇ ਸਭ ਤੋਂ ਵੱਡਾ ਖਤਰਾ ਆ। ਇਸ ਵੇਲੇ ਮਾਲੀ ਨੁਕਸਾਨ ਤੇ ਹੋ ਗਿਆ, ਕੋਈ ਜਾਨੀ ਨੁਕਸਾਨ ਨਾ ਹੋਵੇ, ਸਭ ਤੋਂ ਵੱਡੀ ਇਹਦੀ ਬਚਤ ਦੀ ਲੋੜ ਹੈ।
ਹੂੰ ਤੇ ਇਹਦੇ ਵਾਸਤੇ ਫਿਰ ਤੁਸੀਂ ਲਿਖਿਆ ਸਰ ਕੁਝ? ਕਿਉਂਕਿ ਕਿਉਂਕਿ ਕੁਝ ਕੁਝ ਏਰੀਆ ਸਟੇਟ ਕੋ ਹੈ, ਕੁਝ ਸੈਂਟਰ ਦੀ ਵੀ ਪਾਵਰ ਹੁੰਦੀ ਹੈ।
ਅਸੀਂ ਮੈਂ ਦੇਖੋ ਮੈਂ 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 ਸਟੇਟ ਨੂੰ, ਸੈਂਟਰ ਨੂੰ, ਦੋਵਾਂ ਨੂੰ ਸਵੇਰ ਦਾ ਟਵੀਟ ਵੀ ਕਰਤਾ, ਚਿੱਠੀ ਵੀ ਲਿਖਤੀ ਹੈ। ਤੁਰੰਤ ਇਹਨਾਂ ਦੇ ਆ ਕੇ ਐਕਸ਼ਨ ਲਓ ਔਰ ਮਤਲਬ ਬੜੇ ਵੱਡੇ ਪੱਧਰ ਤੇ ਤੁਹਾਨੂੰ ਆਉਣਾ ਪਏਗਾ।
ਕਿਉਂਕਿ ਫਸਲਾਂ ਦਾ ਵੀ ਬਹੁਤ ਮੋਟਾ ਨੁਕਸਾਨ ਹੋ ਗਿਆ, ਕਿਉਂਕਿ ਲੋਕ ਇਸ ਵੇਲੇ ਉਡੀਕ ਰਹੇ ਨੇ ਕਿ ਕਿਸੇ ਤਰੀਕੇ ਲੋਕ ਆਣ ਤੇ ਜਿਹੜਾ ਕੋਈ ਸਾਡਾ ਕੋਈ
ਦੇਖੋ, ਫਸਲਾਂ ਦਾ ਤਾਂ ਹੁਣ ਲੰਬਾ ਕੰਮ ਹੈ, ਇਹ ਤੇ ਹੁਣ ਬਾਅਦ ਦੀ ਗੱਲ ਹੈ, ਫਿਰ ਉਹ ਜਾਨਾਂ ਬਚਾਈਏ। ਹੁਣ ਤਾਂ ਜਾਨ ਬਚਾਉਣ ਦੀ ਜ਼ਿਆਦਾ ਸਾਡੀ ਜਿਹੜੀ ਲੜਾਈ ਹੋਈ ਆ।
ਤੇ ਅੰਦਾਜ਼ਾ ਕਦੋਂ ਤੱਕ ਲੱਗਦਾ ਕਿ ਪਾਣੀ ਥੱਲੇ ਹੋਊਗਾ?
ਇਹ ਤਾਂ ਹੁਣ ਅੰਦਾਜ਼ਾ ਅੰਦਾਜ਼ਾ ਤਾਂ ਮੈਂ ਤਾਂ ਨਾ
ਤਾਂ ਕਿਉਂਕਿ ਕਹਿ ਰਹੇ ਨੇ ਕਿ ਪਿੱਛੇ ਪਾਣੀ ਘਟਿਆ ਹੋਇਆ, ਕੁਛ ਏਦਾਂ ਦੀ।
ਮੇਰੇ ਵੀ ਜੇਬ ਘਟੂਗਾ ਤੇ ਇੱਥੇ ਵੀ ਘਟ ਜਾਣਾ। ਅੰਦਾਜ਼ਾ ਅੱਜ ਕੁਦਰਤ ਦੇ ਕੁਦਰਤ ਤੇ ਤੁਸੀਂ ਕੀ ਅੰਦਾਜ਼ਾ ਕਰ ਸਕਦੇ ਜੀ? ਇਹ ਅੰਦਾਜ਼ਾ ਕੀਤਾ ਕਿ ਇਹਨੇ ਆ ਕੁਝ ਹੋਊਗਾ? ਸੋ ਇਸ ਤੇ ਕੋਈ ਅੰਦਾਜ਼ਾ ਨਹੀਂ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਜਿਹੜਾ ਇਸ ਵੇਲੇ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਇਹਨਾਂ ਪਿੰਡਾਂ ਦੇ ਹਾਲਾਤ ਕੁਝ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਇੱਥੇ ਛੇ ਛੇ ਫੁੱਟ ਪਾਣੀ ਖੜਾ, ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਹੜ੍ਹਾਂ ਦੀ ਸਥਿਤੀ ਜਿਹੜੀ ਇਸ ਵੇਲੇ ਚੱਲ ਰਹੀ ਹੈ ਤੇ ਇਸ ਦੇ ਵਿੱਚ BSF ਦੇ ਜਵਾਨ ਫਸ ਗਏ ਨੇ, ਤਾਂ ਕੁਝ ਲੋਕ ਵੀ ਇੱਥੇ ਜਿਹੜੇ ਕਿ ਮਦਦਗਾਰ ਨੇ। ਹਾਂਜੀ ਭਾਜੀ, ਕਿੰਨਾ ਕੁ ਬੰਦਾ ਅੱਗੇ ਫਸਿਆ ਹੈ ਜੀ?
ਬੰਦੇ ਭਾਜੀ ਅੱਗੇ ਬਹੁਤ ਜ਼ਿਆਦਾ ਫਸੇ ਨੇ ਤੇ ਬੜੀ ਮੁਸ਼ਕਲ ਕੱਢ ਕੇ ਉਹਨਾਂ ਨੂੰ ਲਿਆਉਂਦੇ ਆ।
ਹੂੰ
ਹਾਂਜੀ, ਬਹੁਤ ਹੀ ਜ਼ਿਆਦਾ ਬੰਦੇ ਫਸੇ ਨੇ।
ਅੰਦੇ ਅੱਗੇ
ਪਾਣੀ ਪਾਣੀ ਬੰਦੇ ਤੋਂ ਜ਼ਿਆਦਾ ਉੱਪਰ ਪਲੱਸ ਹੋ ਗਿਆ ਹੈ।
ਹੂੰ
ਬੰਦੇ ਡੁੱਬੇ ਨੇ, ਬਹੁਤ ਜ਼ਿਆਦਾ ਬੰਦੇ ਡੁੱਬੇ ਨੇ।
ਤੇ BSF ਦੇ ਜਵਾਨ ਵੀ ਫਸ ਗਏ ਨੇ।
ਹਾਂਜੀ, ਉਹ BSF ਦੇ ਜਵਾਨ ਨਹੀਂ ਫਸੇ, ਉਹ ਤੇ ਉਹਨਾਂ ਕੋਲ ਗੱਡੀਆਂ ਹੈਗੀਆਂ ਆਪਣੀਆਂ, ਉਹ ਵੀ ਦੇ ਹੈਲਪ ਵਗੈਰਾ ਕਰਨ ਸਾਰੇ ਅ, ਜਿਹੜੇ ਲੋਕਲ ਆਦਮੀ ਆ ਸਾਰਿਆਂ ਦੀ।
ਹਾਂ, ਤੇ ਤੁਸੀਂ ਕਿੰਨੇ ਕੁ ਗੇੜੇ ਕੱਢਦੇ ਹੋ ਰੋਜ਼ ਦੇ ਜੀ?
ਅਸੀਂ ਤੇ ਹੁਣ ਜਿੰਨੇ ਘਾਟੇ ਜਿਹਨੂੰ ਕੋਈ ਸਾਨੂੰ ਫੋਨ ਕਰਦਾ ਆ ਤਾਂ ਅਸੀਂ ਉਹਨੂੰ ਉਹਦੇ ਕੋਲ ਚੱਲ ਜਾਂਦੇ ਹਾਂ ਉਹਨੂੰ ਵਾਸਤੇ ਲੈਣ ਵਾਸਤੇ।
ਭਾਈ, ਤੁਹਾਡੀ ਕਿੰਨੇ ਕਿੱਲੇ ਪੈਲੀ ਸੀ?
ਪੈਲੀ ਤੇ ਸਾਡੇ ਕੋਲ ਠੇਕੇ ਤੇ ਹੈਗੀ ਸੀ ਕੋਈ ਸੱਠ ਸੱਤਰ ਕਿੱਲੇ।
ਅੱਛਾ ਜੀ, ਸਾਰੀ ਖਤਮ ਹੋ ਗਈ ਹੈ?
ਹਾਂਜੀ, ਸਾਰੀ ਖਤਮ ਹੋ ਗਈ ਜੀ। ਪਾਣੀ ਉਹਦੇ ਉੱਪਰ ਦੋ ਦੋ ਬੰਦੇ ਪਾਣੀ ਚੱਲਦਾ ਪਿਆ, ਸਾਰੀ ਖਤਮ ਹੋ ਗਈ ਜੀ।
ਹੂੰ ਸਭ ਕੁਝ ਖਤਮ ਹੋ ਗਿਆ।
ਹਾਂਜੀ, ਸਭ ਕੁਝ।
ਤਾਂ ਬਿਲਕੁਲ ਤੁਸੀਂ ਵੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸਭ ਕੁਝ ਖਤਮ ਹੋਣ ਦੇ ਬਾਅਦ ਵੀ ਸੇਵਾ ਦਾ ਜਜ਼ਬਾ ਰੱਖਿਆ, ਤਾਂ ਸੇਵਾ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਾਂ ਦੂਜੇ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਦੇ ਹਾਲਾਤ ਰਮਦਾਸ 'ਚ ਕਿੱਦਾਂ ਨੇ, ਕਿਉਂਕਿ ਇਸ ਤੋਂ ਅੱਗੇ ਸਿਕਿਉਰਿਟੀ ਪੱਖੋਂ ਜਿਹੜਾ ਹੈ ਪੋਸਟ BSF ਦੀ ਵੀ ਸ਼ੁਰੂ ਹੁੰਦੀ ਹੈ, ਔਰ ਉੱਥੇ ਹਾਲਾਤ ਕਿਸ ਤਰ੍ਹਾਂ ਦੇ ਨੇ ਕਿ ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਹੈ ਪੂਰਾ ਨਕੋ ਨੱਕ ਭਰ ਚੁੱਕਾ ਹੈ, ਕੋਈ ਵੀ ਇਸ ਤਰ੍ਹਾਂ ਦਾ ਰਸਤਾ ਨਹੀਂ ਹੈ। ਔਰ ਤੁਸੀਂ ਦੇਖੋ ਕਿ ਇਹ ਜਿਹੜਾ ਚੌਂਕ ਹੈ, ਇੱਥੋਂ ਦੀ ਡੇਰਾ ਬਾਬਾ ਨਾਨਕ, ਅਜਨਾਲਾ ਤੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਨੂੰ ਜਾਣ ਦਾ ਜਿਹੜਾ ਰਾਹ ਹੈ ਉਹ ਵਿਸ਼ੇਸ਼ ਤੌਰ ਤੇ ਹੈ, ਲੇਕਿਨ ਇੱਥੇ ਤੁਸੀਂ ਦੇਖੋ ਕਿ ਚਾਰ ਚਾਰ ਫੁੱਟ ਪਾਣੀ ਭਰ ਚੁੱਕਾ ਹੈ, ਦੁਕਾਨਾਂ ਦੇ ਅੰਦਰ ਤੱਕ ਪਾਣੀ ਜਾ ਚੁੱਕਾ ਹੈ, ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਹੈ, ਪਰ ਇਸ ਦੀ ਪੂਰੀ ਕੋਈ ਵੀ ਸਾਰ ਲੈਣ ਵਾਲਾ ਨਹੀਂ ਹੈ। ਤਾਂ ਕੁੱਲ ਮਿਲਾ ਕੇ ਤੁਸੀਂ ਵੇਖੋ, ਦੂਰ ਤੱਕ ਦੂਰ ਤੱਕ ਝਾਤ ਮਾਰੋ ਤਾਂ ਤੁਹਾਨੂੰ ਇਸ ਵੇਲੇ ਲੋਕ ਨਜ਼ਰ ਆਣਗੇ, ਔਰ ਦੁਕਾਨਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ, ਸਭ ਤੋਂ ਵੱਡੀ ਗੱਲ ਹੈ ਕਿ ਤਿੰਨ ਸੌ ਸੱਠ ਦੇ ਕਰੀਬ BSF ਦੇ ਜਵਾਨ ਜਿਹੜੇ ਨੇ ਫਸ ਚੁੱਕੇ ਨੇ, ਇਸ ਪਾਣੀ ਦੀ ਚਪੇਟ 'ਚ ਆ ਚੁੱਕੇ ਨੇ। ਇਸ ਤਰ੍ਹਾਂ ਕਿਸ਼ਤਵਾੜ ਦੇ ਵਿੱਚ ਇਸ ਤਰ੍ਹਾਂ ਦੀ ਜਦੋਂ ਬੱਦਲ ਫਟਦੇ ਨੇ ਹਾਲਾਤ ਹੁੰਦੇ ਨੇ, ਲੇਕਿਨ ਇੱਥੇ ਬਿਨਾਂ ਬੱਦਲ ਫਟਿਆਂ ਹੀ ਹਾਲਾਤ ਇਹਦੇ। ਔਰ ਤੁਸੀਂ ਦੇਖੋ ਜ- ਜਿਹੜੇ ਜ਼ਮੀਨੀ ਇਲਾਕੇ ਨੇ ਉੱਥੇ ਪਾਣੀ ਦੀ ਸਪੀਡ ਕਿਸ ਤਰ੍ਹਾਂ ਦੀ ਹੈ। ਸੜਕ ਦੇ ਕਿਨਾਰੇ ਪੂਰਾ ਜਿਹੜਾ ਇਲਾਕਾ ਹੈ, ਪੂਰੇ ਘਰ ਨੇ, ਉਹ ਸਭ ਕੁਝ ਜਿਹੜੇ ਨੇ ਇਹਦੇ ਵਿੱਚ ਫਸ ਚੁੱਕੇ ਨੇ ਔਰ ਤਸਵੀਰਾਂ 'ਚ ਤੁਹਾਨੂੰ ਸਾਂਝੀਆਂ ਕੀਤੀਆਂ। ਔਰ ਉਹ ਤੁਸੀਂ ਦੇਖੋ ਐਨਡੀਆਰਐਫ ਦੇ ਜਵਾਨ, ਉਹ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਟੇ ਅ, ਡਟੇ ਹੋਏ ਨੇ। ਤਾਂ ਉਹਨਾਂ ਵੱਲੋਂ ਜਿਹੜਾ ਹੈ ਰੈਸਕਿਊ ਕਰਾਇਆ ਜਾ ਰਿਹਾ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵਿਅਕਤੀ ਉਹਨਾਂ ਨੂੰ ਲੱਭਦਾ ਹੈ ਤਾਂ ਉਹਨਾਂ ਨੂੰ ਲੈ ਕੇ ਆਇਆ ਜਾਂਦਾ ਹੈ। ਤਾਂ ਲੋਕ ਪਿੰਡ ਵਾਲਿਆਂ ਵੱਲੋਂ ਟਰੈਕਟਰ ਜਿਹੜੇ ਮੁਹੱਈਆ ਕਰਾਏ ਗਏ ਨੇ ਕਿ ਤਾਂ ਕਿ ਲੋਕ ਜਿਹੜੇ ਨੇ ਆਪਣੇ ਸੁਰੱਖਿਅਤ ਸਥਾਨਾਂ ਤੱਕ ਪਹੁੰਚ ਸਕਣ। ਤਾਂ ਇਹ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ। ਤਾਂ ਲਗਾਤਾਰ ਬਾਰਡਰ ਦੇ ਉੱਤੇ ਜੋ ਹਾਲਾਤ ਬਣ ਚੁੱਕੇ ਨੇ, ਤਾਂ ਉੱਥੇ ਸਾਂਸਦ ਗੁਰਜੀਤ ਸਿੰਘ ਔਜਲਾ ਵੀ ਪਹੁੰਚੇ, ਹੋਰ ਵੀ ਜਿਹੜੇ ਅਧਿਕਾਰੀ ਪਹੁੰਚ ਰਹੇ ਨੇ ਔਰ BSF ਔਰ ਆਰਮੀ ਦੀ ਮਦਦ ਦੇ ਨਾਲ ਜਿਹੜਾ ਹੈ ਅੱਗੇ ਜਾਇਆ ਜਾ ਰਿਹਾ ਹੈ। ਤਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਨੇ। ਤਾਂ ਆਉਣ ਵਾਲੇ ਸਮੇਂ 'ਚ ਕੀ ਹਾਲਾਤ ਬਣਦੇ ਨੇ, ਤਾਂ ਬਿਲਕੁਲ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਲਗਾਤਾਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਵੱਡਾ ਖੁਲਾਸਾ ਇਸ ਵੇਲੇ ਕਰ ਰਹੇ ਹਾਂ ਜੀ। ਤਿੰਨ ਸੌ ਸੱਠ ਦੇ ਕਰੀਬ BSF ਦੇ ਜਵਾਨ ਜਿਹੜੇ ਨੇ ਉਹ ਇਸ ਪਾਣੀ ਦੇ ਵਿੱਚ ਫਸ ਗਏ ਨੇ। ਤਾਂ ਕਈ ਗੁਰਦੁਆਰਾ ਸਾਹਿਬ ਜਿਹੜਾ ਹੈ ਅ, ਉਹ ਪੂਰਾ ਪਾਣੀ ਦੇ ਵਿੱਚ ਹੈ ਅਤੇ ਇੱਥੋਂ ਹੀ ਅਸੀਂ ਵਾਪਸੀ ਵੀ ਕਰਾਂਗੇ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਅਸੀਂ ਕਵਰ ਕਰ ਰਹੇ ਹਾਂ ਔਰ ਉਸ ਦੇ ਵਿੱਚ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਜਲ ਥਲ ਹੁੰਦਾ ਨਜ਼ਰ ਆ ਰਿਹਾ ਹੈ ਰਮਦਾਸ ਇਲਾਕਾ, ਜੋ ਕਿ ਬਿਲਕੁਲ ਬਾਰਡਰ ਤੇ ਹੈ, ਬਿਲਕੁਲ ਜਿਸ ਨੂੰ ਸੀਮਾਵਰਤੀ ਇਲਾਕਾ, ਕੰਡਿਆਂ ਵਾਲੀ ਤਾਰ ਵਾਲਾ ਇਲਾਕਾ ਕਿਹਾ ਜਾਂਦਾ ਹੈ ਔਰ ਸਭ ਤੋਂ ਜਿਹੜਾ ਹੈ ਡੇਂਜਰ ਜ਼ੋਨ ਜਿਹੜਾ ਰਹਿੰਦਾ ਹੈ ਉਹ ਇਹ ਇਲਾਕਾ ਰਹਿੰਦਾ ਹੈ। ਤੇ ਉਸ ਇਲਾਕੇ ਦੀ ਤਸਵੀਰ ਤੁਹਾਨੂੰ ਦੱਸ ਰਹੇ ਹਾਂ ਕਿ ਤਿੰਨ ਤਿੰਨ ਚਾਰ ਚਾਰ ਫੁੱਟ ਜੋ ਜੋ ਇੱਕ ਇੱਕ ਕਦਮ ਅੱਗੇ ਵੱਧ ਰਿਹਾ ਹੈ ਤਾਂ ਪਾਣੀ ਦਾ ਲੈਵਲ ਉੱਤੇ ਹੁੰਦਾ ਨਜ਼ਰ ਆ ਰਿਹਾ ਹੈ। ਸੂਰਤ ਹਾਲ ਠੀਕ ਨਹੀਂ ਹੈ, ਸੂਰਤ ਹਾਲ ਬਿਲਕੁਲ ਵੀ ਠੀਕ ਨਹੀਂ ਹੈ। ਜਾਨੀ ਨੁਕਸਾਨ ਤੋਂ ਰਾਹਤ ਹੈ, ਪਰ ਮਾਲੀ ਨੁਕਸਾਨ ਇੰਨਾ ਕੁ ਹੋ ਚੁੱਕਾ ਹੈ ਕਿ ਉਸ ਦੀ ਭਰਪਾਈ ਕਰ ਪਾਣਾ ਇਸ ਵੇਲੇ ਕਾਫੀ ਮੁਸ਼ਕਲ ਲੱਗ ਗਿਆ ਹੈ, ਕਿਉਂਕਿ ਇਸ ਵੇਲੇ ਸਮਾਂ ਹੈ ਕਿ ਜਾਨਾਂ ਨੂੰ ਬਚਾਓ, ਜਿਹੜੇ ਲੋਕ ਫਸ ਚੁੱਕੇ ਨੇ ਉਹਨਾਂ ਨੂੰ ਕਿਸੇ ਤਰੀਕੇ ਰੈਸਕਿਊ ਕੀਤਾ ਜਾਵੇ ਤਾਂ ਕਿ ਇਸ ਪੂਰੇ ਜੋ ਪਾਣੀ ਦਾ ਇੱਕ ਤਰ੍ਹਾਂ ਦਾ ਇੱਕ ਅਟੈਕ ਜਿਹੜਾ ਹੈ ਹੋਇਆ ਹੈ ਉਸ ਤੋਂ ਬਚਿਆ ਜਾ ਸਕੇ। ਕੁੱਲ ਮਿਲਾ ਕੇ ਸਾਰੇ ਹਾਲਾਤਾਂ ਦੀ ਇੱਕ ਮੂੰਹ ਬੋਲਦੀ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.